ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਸੇਲਬਰਾ ਦੀਆਂ ਵੀ ਮਿੱਤਰੋ ਆਪਾਂ ਕਾਫੀ ਵੀਡੀਓ ਪਹਿਲਾਂ ਵੀ ਪਾ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਗੱਭਣਾਂ ਦਿਖਾ ਰਹੇ ਹਾਂ, ਤੋਕੜਾਂ ਗੱਭਣਾਂ, ਜਿਹਦੇ ਵਿੱਚ ਇੱਕ ਅ, ਅਫਸਰ ਅ, ਪਹਿਲੇ ਸੂਏ ਸੂਣ ਵਾਲੀ ਵਹਿੜ ਹੈ, ਪਲੂਣ ਵਹਿੜ ਆਪਾਂ ਕਹਿ ਸਕਦੇ ਹਾਂ ਗੱਭਣ। ਤੇ ਇਹਨਾਂ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਬਾਈ ਮਨਜਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਜਿਹੜਾ ਵੀ ਤੁਹਾਨੂੰ ਤਿੰਨੇ ਨਗਾਂ ਦੇ ਵਿੱਚੋਂ ਕੋਈ ਨਗ ਪਸੰਦ ਆਉਂਦਾ ਹੈ ਤਾਂ ਬਾਈ ਦੇ ਨਾਲ ਕਰ ਸਕਦੇ ਗੱਲਬਾਤ। ਤੇ ਤਿੰਨੇ ਹੀ ਆਪਾਂ ਇਹ ਕਹਿ ਸਕਦੇ ਵੀ ਸਾਹੀਵਾਲ ਕ੍ਰੋਸ ਹੈ। ਕੱਦ ਕਾਠ ਮਿੱਤਰੋ ਠੀਕ ਆ, ਸੋਹਣੇ ਆ। ਤੇ ਇਹਦੇ ਮਿੱਤਰੋ ਪਹਿਲੀ ਗੱਲ ਕਰਦੇ ਆਪਾਂ ਸਿੰਗ ਹੈ। ਤੇ ਬਾਈ ਦਾ ਜਿਹੜਾ ਕੰਮ ਹੈ ਦੁੱਧ ਦਾ ਕੰਮ ਹੈ, ਕੋਈ ਵਪਾਰ ਦਾ ਕੰਮ ਨਹੀਂ। ਡੇਅਰੀ ਬਣਾਈ ਵੀ ਆ। ਥਾਂਲੇ ਵੀ ਦੀ ਮਿੱਤਰੋ ਸਾਫ਼ ਹੈ, ਕਿੰਨਾ ਦੁੱਧ ਹੈ ਤੇ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਨਾਲ ਦੀ ਨਾਲ ਆਪਾਂ ਪਸ਼ੂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਚਾਲ ਆ ਜੀ?
ਵਧੀਆ ਵੀਰੇ, ਠੀਕ ਠਾਕ।
ਆਪਣਾ ਨਾਮ ਹੈਗਾ ਮਨਜਿੰਦਰ ਸਿੰਘ ਹਨਾ?
ਹਾਂਜੀ ਹਾਂਜੀ।
ਆਪਣਾ ਜਿਹੜਾ ਘਰ ਹੈ ਇਹ ਕਿੱਥੇ ਜੇ ਕੋਈ ਆਉਣ ਦੇ ਵਿੱਚ?
ਇਹ ਸਰਕਾਰੀ ਪ੍ਰਾਇਮਰੀ ਸਕੂਲ ਸੇਲਬਰਾ ਦੇ ਕੋਲੇ ਹੈ ਜੀ, ਬਿਲਕੁਲ ਨਾਲ।
ਪ੍ਰਾਇਮਰੀ ਸਕੂਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਮੰਨ ਲਾ ਕਲੀਨਿਕ ਆਪਦਾ?
ਆਪਦਾ ਕਲੀਨਿਕ ਹੈ ਜੀ, ਮੈਂ ਹਿਊਮਨ ਦੀ ਪ੍ਰੈਕਟਿਸ ਕਰਦਾ ਹਾਂ ਮਤਲਬ।
ਠੀਕ ਹੈ।
ਹਾਂਜੀ।
ਜਿਹੜਾ ਆਪਣਾ ਕੰਮ ਹੈ ਇਹ ਡੇਅਰੀ ਦਾ?
ਇਹ ਡੇਅਰੀ ਪਰਪਸ ਹੀ ਹੈ ਇਹ।
ਠੀਕ ਹੈ।
ਹਾਂਜੀ ਹਾਂ।
ਕੋਈ ਵਪਾਰ ਦਾ ਤਾਂ ਨਹੀਂ?
ਨਹੀਂ, ਵਪਾਰ ਦਾ ਕੰਮ ਨਹੀਂ ਹੈਗਾ ਜੀ ਆਪਣਾ।
ਓਕੇ ਜੀ। ਅੱਜ ਆਪਣੇ ਕੋਲ ਇਹ ਤਿੰਨ ਨਗ ਆ ਹਨਾ?
ਹਾਂਜੀ ਹਾਂਜੀ।
ਜੇ ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ, ਇਹਦੀ ਕੀ ਡਿਟੇਲ ਹੈ ਜੀ?
ਠੀਕ ਹੈ ਜੀ। ਇਹ ਤੀਜਾ ਸੂਆ ਸੂਈ ਹੋਈ ਆ, ਚੌਥੇ ਵਾਸਤੇ ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ ਜੀ।
ਤੀਜਾ ਤੀਜੇ ਸੂਏ ਸੂਈ ਆ, ਚੌਥੇ ਦੀ ਗੱਭਣ ਹੈ, ਸਾਢੇ ਸਾਢੇ ਪ- ਦੁੱਧ ਕਿੰਨਾ ਕੁ?
ਹਾਂ, ਗੱਭਣ ਹੈ ਜੀ, ਸਾਢੇ ਪੰਜ ਮਹੀਨਿਆਂ ਦੀ ਜੀ। ਅ, ਦੁੱਧ ਇਸ ਟਾਈਮ ਅੱਠ ਕਿਲੋ ਆ, A B S champion ਤੋਂ ਗੱਭਣ ਹੈ ਜੀ ਇਹ।
ਠੀਕ ਹੈ।
ਹਾਂਜੀ ਹਾਂ ਹਾਂ।
ਤੇ ਕਿੰਨਾ ਕੁ ਸੱਜਰ ਥੱਲੇ ਦੁੱਧ ਸੀ?
ਸੱਜਰ ਇਹਦਾ ਵੀਹ ਇੱਕੀ ਲੀਟਰ ਆਰਾਮ ਨਾਲ ਜਾਂਦੀ ਹੈ ਜੀ।
ਠੀਕ ਹੈ। ਠੰਡੀ ਸੀਲ ਕਿਵੇਂ?
ਠੰਡੀ ਸੀਲ ਪੂਰੀ ਆ, ਕੱਲੇ ਸਿੰਗ ਆ ਬਸ ਕਰਕੇ, ਉਹ ਕੋਈ ਬੱਚਾ ਛੇੜੀ ਜਾਵੇ, ਕੁਛ ਕਰੀ ਜਾਵੇ, ਕੋਈ ਉਹ ਨਹੀਂ, ਉਹਦੀ ਗਾਰੰਟੀ ਹੈ ਪੂਰੀ ਆਪਣੀ।
ਠੀਕ ਆ, ਓਕੇ ਜੀ।
ਹਾਂਜੀ ਹਾਂਜੀ।
ਤੇ ਇਹਨੂੰ ਤੋਰ ਕੇ ਦਿਖਾਂਗੇ ਜੀ। ਆਓ ਬਾਈ। ਬਾਈ ਕਹਿੰਦਾ ਵੀ ਫੁੱਲ ਗਾਰੰਟੀ ਆ, ਕੋਈ ਅਹ, ਕੋਈ ਮਾਰਦੀ ਨਹੀਂ, ਘੂਰਦੀ ਨਹੀਂ। ਪਰ ਕਈ ਅਹ, ਮਿੱਤਰੋ ਜਾਨਵਰਾਂ ਦੇ ਸਿੰਗ ਰਹਿ ਜਾਂਦੇ ਆ, ਕਈ ਵਾਰ ਮੌਸਮ ਗੰਦਾ ਹੁੰਦਾ ਹੈ, ਖਰਾਬ ਹੁੰਦਾ, ਉਦੋਂ ਸਿੰਗ ਦਾਗਣ ਦੇ ਵਿੱਚ ਰਹਿ ਜਾਂਦੇ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਮੋੜ ਲਓ ਜੀ, ਬਸ ਮੋੜ ਨੇੜੋਂ ਫੜ ਲਓ ਜੀ, ਲੰਘਾ ਲਓ ਜੀ ਇੱਧਰ ਬਸ। ਮੋੜ ਲੈ
ਇੱਧਰ ਨੂੰ ਲੰਘਾ ਲਾ, ਇੱਧਰ ਮੋੜ ਲਾ ਨਾ।
ਕੋਈ ਨੀ, ਓਪਰਾ ਕਰਦਾ ਨਾ ਪਸ਼ੂ। ਦੁੱਧ ਅੱਠ ਕਿਲੋ ਹੈ।
ਹਾਂਜੀ ਹਾਂ ਹਾਂ।
ਠੀਕ ਹੈ। ਤੇ ਬੱਚਾ?
ਨਹੀਂ, ਬੱਚਾ ਹੈ ਨਹੀਂ ਇਹਦੇ ਨਾਲ ਜੀ।
ਬਿਨਾਂ ਬੱਚੇ ਤੋਂ।
ਹਾਂ, ਬਿਨਾਂ ਬੱਚੇ ਤੋਂ ਜੀ।
ਠੀਕ ਹੈ।
ਹਾਂ, ਇਹਦਾ ਚਾਲੀ ਹਜ਼ਾਰ।
ਉਹ ਇਹਦਾ ਕੀ ਰੇਟ ਕਰਤਾ ਜੀ ਆਪਾਂ? ਓਕੇ।
ਹਾਂ, ਮਾਨਤਾਨ ਹੋ ਜਾਊਗਾ ਵੀਰੇ, ਕੋਈ ਗੱਲ।
ਤੇ ਮਾਨਤਾਨ ਹੋ ਜੂ? ਠੀਕ ਹੈ। ਦੂਜੇ ਨੰਬਰ ਤੇ ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਸਾਢੇ ਚਾਰ ਮਹੀਨਿਆਂ ਦੀ।
ਠੀਕ ਹੈ। ਦੁੱਧ ਹੈ?
ਨਹੀਂ, ਦੁੱਧੋਂ ਇਹ ਡਰਾਈ ਹੋ ਗਈ ਜੀ। ਉਦੋਂ ਬੰਦਾ ਹੈ ਨਹੀਂ ਸੀਗਾ ਤੇ ਆਪ ਤੋਂ ਇੰਨੀਆਂ ਸਮੀਆਂ ਨਹੀਂ ਸੀਗੀਆਂ।
ਠੀਕ ਹੈ।
ਇਹਦਾ ਦੁੱਧ ਥੋੜਾ ਸੀਗਾ ਤੇ ਛੱਡਤੀ ਸੀਗੀ ਉਦੋਂ ਕਰਕੇ।
ਠੀਕ ਹੈ।
ਇਹਨੂੰ ਸੂਈ ਨੂੰ ਉਦੋਂ ਅ, ਮਤਲਬ ਉਧਰ ਥੋੜਾ ਜਿਹਾ ਚੱਕਰ ਪੈ ਗਿਆ ਸੀ ਘਰੇ, ਕੋਈ ਕਰ ਢਿੱਲ ਮੜ ਸੀਗੀ, ਉਹ ਸਾਂਭੀ ਨਹੀਂ।
ਚਲੋ ਉਹ ਤਾਂ ਹੋ ਜਾਂਦਾ।
ਹਾਂਜੀ ਹਾਂ।
ਠੀਕ ਹੈ।
ਤੇ ਤੀਜੇ ਵਾਸਤੇ ਗੱਭਣਾ।
ਦੂਜੇ ਸੂਏ ਸੂਈ ਵੀ ਆ, ਤੀਜੇ ਦੀ ਗੱਭਣ ਹੈ।
ਹਾਂਜੀ ਹਾਂਜੀ।
ਠੀਕ ਹੈ। ਕੱਦ ਕੱਦ ਅਹ ਮਿੱਤਰੋ ਇਹਦਾ ਵੀ ਚੰਗਾ, ਥੋੜੇ ਥੋੜੇ ਸਿੰਗ ਹੈ ਤੇ ਠੰਡੀ ਸੀਲ ਜੀ।
ਠੰਡੀ ਸੀਲ ਪੂਰੀ ਹੈ ਜੀ। ਸੱਜਰ ਦਾ ਦੁੱਧ ਇਹਦਾ ਵੀ ਵੀਹ ਲੀਟਰ ਆਰਾਮ ਨਾਲ ਰਹਿੰਦਾ ਹੈਗਾ।
ਠੀਕ ਹੈ। ਠੀਕ ਹੈ।
ਬਾਕੀ ਜਿਵੇਂ ਹੁਣ ਡਰਾਈ ਆ, ਕੋਈ ਲੈ ਕੇ ਜਾਂਦਾ ਤਾਂ ਥਣਾਂ ਦੀ ਆਪਣੀ ਗਾਰੰਟੀ ਹੋਊਗੀ ਪੂਰੀ ਇਹਦੇ ਸੂਣ ਤੱਕ ਜੀ।
ਓਕੇ।
ਹਾਂਜੀ ਹਾਂ ਹਾਂ।
ਇਹਦਾ ਕੀ ਰੇਟ ਕਰਤਾ ਜੀ?
ਇਹਦਾ ਪੱਚੀ ਹਜ਼ਾਰ ਜੀ।
ਓਕੇ ਜੀ, ਤੋਰੋ ਬਾਈ ਇਹ। ਥੋੜਾ ਜਿਹਾ ਮਿੱਤਰੋ ਹੌਲੀ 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 ਹੌਲੀ, ਕਿਉਂਕਿ ਓਪਰਾ ਮੰਨਦਾ ਪਸ਼ੂ ਨਾ। ਚਲ ਕੋਈ ਗੱਲ ਨਹੀਂ, ਕਈ ਵਾਰ ਨਾ ਪਸ਼ੂ ਜਦੋਂ ਆਪਾਂ ਨਿਰਾਲਾ ਕਰਦੇ ਆ ਪਸ਼ੂ। ਰੇਟ ਕੀ ਰੱਖਤਾ ਜੀ ਆਪਾਂ ਫਿਰ?
ਇਹਦਾ ਪੱਚੀ ਹਜ਼ਾਰ ਜੀ।
ਮਾਨਤਾ ਨਹੀਂ ਚ ਵੀ ਹੋ।
ਹੋ ਜਾਊਗਾ ਜੀ ਕੋਈ।
ਠੀਕ ਹੈ।
ਹਾਂਜੀ
ਤੇ ਆਪਾਂ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ।
ਹਾਂਜੀ ਹਾਂਜੀ।
ਇਹ ਕੱਦ ਬਾਹਲਾ ਛੋਟਾ ਹੈ ਨਾ।
ਇਹਦਾ ਹਾਂਜੀ ਹਾਂ, ਇਹਦੀ ਮਾਂ ਦਾ ਕੱਦ ਵੀ ਛੋਟਾ ਸੀਗਾ ਜੀ।
ਠੀਕ ਹੈ।
ਹਾਂਜੀ ਹਾਂ ਹਾਂ। ਤੇ ਦੁੱਧ ਉਹਦੇ ਥੱਲੇ ਸੀਗਾ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ।
ਹਾਂਜੀ ਹਾਂ ਹਾਂ। ਤੇ ਇਹ ਹਾਂਜੀ ਹਾਂ, ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣਾ ਬੈਠ ਜੀ ਇਹ।
ਇਹ ਵੀ ਸਾਹੀਵਾਲ ਕ੍ਰਾਸ ਦਾ ਹਨਾ। ਠੀਕ ਹੈ।
ਹਾਂਜੀ।
ਛੋਟੀ ਬਾਹਲੀ ਕਰਾਤੀ, ਫਿਰ ਸਵਾਉਣ ਦੇ ਵਿੱਚ ਥੋੜੀ ਸਮੱਸਿਆ ਆ ਜਾਂਦੀ ਹੈ।
ਨਹੀਂ, ਇਹ ਡਾਕਟਰ ਨੇ ਦੇਖਿਆ ਸੀ, ਉਹ ਕਹਿੰਦੇ ਇਹਨੇ ਮਤਲਬ ਬਾਹਲਾ ਕੱਦ ਨਹੀਂ ਜ਼ਿਆਦਾ ਚੱਕਣਾ ਹੈਗਾ।
ਠੀਕ ਹੈ।
ਹਾਂਜੀ ਹਾਂ ਹਾਂ।
ਚੈੱਕ ਪਾਸ ਹੈ ਤਿੰਨੇ ਹੀ ਜਾਨਵਰ?
ਚੈੱਕ ਪਾਸ ਆ ਜੀ। ਹਾਂਜੀ ਹਾਂ, ਤਿੰਨੇ ਚੈੱਕ ਪਾਸ ਆ ਜਾਣ। ਹਾਂਜੀ।
ਓਕੇ, ਤੋਰੋ ਵੀ ਇਹਨੂੰ ਵੀ। ਸੋ ਕੱਦ ਮਿੱਤਰੋ ਬਹੁਤ ਛੋਟਾ ਹੈ। ਕਈ ਸਾਹੀਵਾਲ ਜਿਹੜੀਆਂ ਗਾਵਾਂ ਹੁੰਦੀਆਂ ਉਹਨਾਂ ਦੇ ਕੱਦ ਛੋਟੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਹੈ। ਤੇ ਸਾਢੇ ਤਿੰਨ ਮਹੀਨਿਆਂ ਦੀ ਬਾਈ ਕਹਿੰਦਾ ਵੀ ਗੱਭਣ ਹੈ। ਕੋਈ ਨੀ, ਕੋਈ ਨੀ, ਬਸ ਥੋੜਾ ਜਿਹਾ ਮੋੜ ਲੈ ਜੀ ਬਸ। ਇਹ ਕਹਿੰਦੇ ਹੁਣ ਕਿ ਪਤਾ ਨਹੀਂ ਕੀ ਕਰੀ ਜਾਂਦੇ ਅੱਜ ਹਨਾ।
ਹੂੰ, ਇਹ ਥੋੜਾ ਡਰਦੀਆਂ ਕਿ ਓਪਰਾ ਬੰਦਾ ਕੋਈ ਆਇਆ ਨਹੀਂ ਵਿੱਚ ਨਾ ਇੱਥੇ।
ਹਾਂ, ਇੱਧਰ ਤੁਹਾਡੇ ਮਗਰਲੇ ਪਾਸੇ ਆ ਨਾ।
ਹੂੰ ਹੂੰ।
ਠੀਕ ਹੈ, ਚਲੋ ਇਹਦਾ ਕੀ ਰੇਟ ਕਰਤਾ ਜੀ?
ਇਹਦਾ ਵੀ ਪੱਚੀ ਹਜ਼ਾਰ ਹੈ ਜੀ।
ਮਾਨਤਾ ਨੇ ਚ ਵੀ ਹੋਊ।
ਇਹ ਚੋਂ ਵੀ ਕਰ ਉਣਾਨਵੇਂ ਛੇ ਸੌ ਬਿਆਸੀ
ਤੇ ਫੋਨ ਨੰਬਰ ਜੀ ਆਪਣਾ? ਉਨਾਨਵੇਂ ਛੇ ਬਿਆਸੀ ਛਪੰਜਾ ਛੇ ਸੌ ਛੱਬੀ।
ਛਪੰਜਾ ਛੇ ਸੌ ਛੱਬੀ। ਹਾਂਜੀ ਹਾਂਜੀ।
ਸੋ ਜੇਕਰ ਕਿਸੇ ਵੀ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਤਿੰਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਬਾਈ ਦਾ ਨਾਮ ਹੈਗਾ ਜੀ ਮਨਜਿੰਦਰ ਸਿੰਘ, ਪਿੰਡ ਸੇਲਬਰਾਹ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਸੋ ਸਾਰੇ ਵੀਰਾਂ ਦਾ ਧੰਨਵਾਦ।